ਹੋਣਗੇ, ਅੰਦਾਜ਼ਾ ਲਗਾਇਆ ਜਾ ਸਕਦਾ ਹੈ। ਪਰ ਅਫਸੋਸ ਦੀ ਗੱਲ ਇਹ ਹੈ, ਅੱਜ ਸਾਡੇ ਬੱਚਿਆਂ ਨੂੰ ਗੁਰਦਾਸ ਮਾਨ ਤਾਂ ਯਾਦ ਹੈ, ਪਰ ਭਾਈ ਗੁਰਦਾਸ ਜੀ ਕੌਣ ਸਨ, ਉਹਨਾਂ ਦਾ ਜੀਵਨ ਕਿਵੇਂ ਦਾ ਸੀ, ਉਹਨਾਂ ਦੀ ਡੇਟ ਆਫ ਬਰਥ ਕੀ ਹੈ, ਉਹਨਾਂ ਨੇ ਕਿਸ ਤਰੀਕੇ ਦੇ ਨਾਲ ਕੌਮ ਦੀ ਅਗਵਾਈ ਕੀਤੀ ਹੈ, ਅੱਜ ਸਾਨੂੰ ਤੇ ਸਾਡੇ ਬੱਚਿਆਂ ਨੂੰ ਇਸ ਬਾਰੇ ਸ਼ਾਇਦ ਗਿਆਨ ਨਹੀਂ। ਇਸ ਕਰਕੇ ਗੁਰੂ ਪਿਆਰ ਵਾਲਿਓ, ਹਰ ਥਾਂ ਤੇ ਬੇਨਤੀ ਕਰੀਦੀ ਹੈ, ਸਿੱਖ ਨੂੰ ਪੜ੍ਹਨਾ ਪੈਣਾ ਹੈ, ਸਿੱਖ ਨੂੰ ਸਮਝਣਾ ਪੈਣਾ ਹੈ। ਅੱਜ ਤੁਸੀਂ ਦੇਖੋਗੇ ਪਿਆਰਿਓ, ਪਖੰਡਵਾਦ ਵਾਲੇ ਪਾਸੇ ਸਾਡੀ ਪਬਲਿਕ, ਸਾਡੀ ਦੁਨੀਆ ਕਿਉਂ ਜਾ ਰਹੀ ਹੈ? ਕਿਉਂਕਿ ਨਾ ਤਾਂ ਉੱਥੇ ਕਿਸੇ ਐਜੂਕੇਸ਼ਨ ਦੀ ਲੋੜ ਹੈ, ਕੋਈ ਜਲ ਦਿੱਤੀ ਜਾ ਰਿਹਾ ਹੈ, ਕੋਈ ਤਵੀਤ ਬਣਾ ਕੇ ਦੇ ਰਿਹਾ ਹੈ, ਕੋਈ ਹੱਥਾਂ ਵਿੱਚ ਧਾਗੇ ਪਾ ਰਿਹਾ ਹੈ, ਕੋਈ ਜਦੋਂ ਖੰਡੇ ਬਾਟੇ ਕੀ ਪੋਹ ਲੈਣ ਵਾਸਤੇ ਆਉਂਦਾ, ਉਹਨਾਂ ਦੇ ਪੈਰਾਂ 'ਚ ਧਾਗੇ ਦੇਖਣ ਦੀ ਅਸੀਂ ਦੇਖਿਆ ਗਿਆ ਪਿਛਲੇ ਦਿਨਾਂ ਦੇ ਵਿੱਚ। ਕੋਈ ਕਿਸੇ ਤਰੀਕੇ ਦੇ ਨਾਲ, ਕੋਈ ਕਿਸੇ ਤਰੀਕੇ ਦੇ ਨਾਲ ਵਹਿਮਾਂ ਭਰਮਾਂ ਪਖੰਡਾਂ ਨੂੰ ਜ਼ਿੰਦਗੀ ਦਾ ਆਧਾਰ ਬਣਾ ਕੇ ਬੈਠਾ ਹੋਇਆ ਹੈ।